ਫਿਰ ਕਹਿਣ ਲੱਗੇ ਕਿ ਬੇਸ਼ੱਕ ਉੱਥੋਂ ਹੀ ਸਾਰਾ ਹੋ ਰਿਹਾ, ਲੇਕਿਨ ਜਿੰਨੀ ਦੇਰ ਤੂੰ ਚਿਹਰਾ ਮੋਹਰਾ ਨਹੀਂ ਨਾ ਵਿਖਾਉਂਦਾ ਆਪਣਾ, ਉਨੀ ਦੇਰ ਆਹ ਜਿਹੜਾ ਮੀਡੀਆ ਜਾਂ ਸੋਸ਼ਲ ਮੀਡੀਆ ਹੈ, ਇਹਦੇ 'ਚ ਨਹੀਂ ਆਉਂਦਾ ਤੇ ਲੋਕਾਂ ਨੇ ਕਹਿਣਾ ਗੁੰਮ ਹੈ ਜੀ, ਕੱਖ ਨਹੀਂ ਕੀਤਾ ਉਹਨੇ। ਮੈਂ ਕਿਹਾ ਆਪਾਂ ਵਿਖਾਉਣਾ ਥੋੜ੍ਹੀ ਆ, ਆਪਾਂ ਮਾਲਕ ਦੀ ਖੁਸ਼ੀ ਲਈ ਇਹ ਕਰਨਾ ਹੈ, ਮਾਲਕ ਦੀ ਬਣਾਈ ਸੰਗਤ ਦਾ ਸੇਵਾ ਕਰਾਂਗੇ, ਮਾਲਕ ਖੁਸ਼ ਹੋਏਗਾ। ਕਹਿੰਦੇ ਨਹੀਂ ਜੀ, ਮਾਲਕ ਨੂੰ ਬਾਅਦ ਚ, ਮਾਲਕ ਨੇ ਨਾਰਾਜ਼ ਨਹੀਂ ਹੋਣਾ, ਬੰਦਿਆਂ ਨੂੰ ਪਹਿਲਾਂ ਖੁਸ਼ ਕਰੋ ਤੇ ਆਪ ਚਿਹਰਾ ਮੋਹਰਾ ਦਿਖਾਓ ਮੀਡੀਆ ਅੱਗੇ। ਤੇ ਫਿਰ ਮੈਂ ਤਾਂ ਅੱਜ ਬੋਲਣਾ ਸਟਾਰਟ ਕੀਤਾ। ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ, ਮੈਂ ਅੱਗੇ ਵੀ ਅਰਜ਼ ਕੀਤੀ ਹੈ। ਪਹਿਲਾਂ ਧਾੜਵੀ ਆਉਂਦੇ ਸੀ, ਉਦੋਂ ਵੀ ਇਹ ਫਾਈਟਰ ਔਰ ਯੋਧੇ ਬਣ ਕੇ ਸਾਬਤ ਹੋਏ। ਫਿਰ ਕਦੀ ਸੰਤਾਲੀ ਆ ਗਈ, ਫਿਰ ਵੀ ਇਹ ਡਟ ਗਏ ਪੰਜਾਬੀ। ਕੁਦਰਤੀ ਆਫਤਾਂ ਆ ਗਈਆਂ, ਫਿਰ ਵੀ ਇਹ ਡਟ ਗਏ। ਜਦੋਂ ਅਲਾਮਤ ਕੋਈ ਆਉਂਦੀ ਆ, ਅੱਗੋਂ ਪਿੱਛੋਂ ਬੇਸ਼ੱਕ ਆਪਸ ਵਿੱਚ ਲੜਦੇ ਭਿੜਦੇ ਰਹਿਣ, ਜਦੋਂ ਕੋਈ ਇੱਦਾਂ ਦੀ ਔਲੀ ਆਉਂਦੀ ਆ, ਆਫਤ ਆਉਂਦੀ ਆ, ਤੇ ਫਿਰ ਸਾਰੇ ਇਕੱਠੇ ਹੋ ਜਾਂਦੇ ਆ। ਜੀ। ਜੇ ਇਹ ਪੰਜਾਬੀਆਂ ਦੇ ਬਾਰੇ ਮਸ਼ਹੂਰ ਗੱਲ ਹੈ ਪੂਰੀ ਦੁਨੀਆ 'ਚ, ਤਦੇ ਤਾਂ ਜੇ ਅਸੀਂ ਇਕੱਠੇ ਹਾਂ ਤੇ ਬਾਕੀ ਸਟੇਟਸ ਵੀ ਦੇਖੋ ਇਮਦਾਦ ਲਈ ਆ ਰਹੀਆਂ। ਲੱਗਦਾ ਇਹ ਸੀ ਕਿ ਲੰਗਰ ਦੁੱਖੋਂ, ਰੋਟੀ ਟੁੱਕ ਦੁੱਖੋਂ ਨਾ ਕੋਈ ਵਿਚਾਰਾ ਰਹਿ ਜਾਏ, ਤੇ ਹੁਣ ਇਹ ਕਹਿ ਰਿਹਾ ਜੀ ਲੰਗਰ ਨਾ ਲਿਆਓ, ਹੋਰ ਬਾਕੀ ਸਮਾਨ ਲਿਆਓ, ਲੰਗਰ ਇੰਨਾ ਕੁ ਜਮ੍ਹਾਂ ਹੋ ਗਿਆ। ਦੇਖੋ।